ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਤਿੰਨ ਸ਼ਬਦਾਂ ਦੀ ਸੰਥਿਆ ਕਰਨੀ ਹੈ। ਇਹ ਤਿੰਨੇ ਸ਼ਬਦ ਹੀ ਸਹਿਸਕ੍ਰਿਤੀ ਦੇ ਵਿੱਚ ਆਉਂਦੇ ਨੇ, ਕਿਉਂਕਿ ਗੁਰਬਾਣੀ ਦੇ ਵਿੱਚ ਜਿਨ੍ਹਾਂ ਦੇ ਥੱਲੇ ਜਈਆ ਅੱਧਾ ਲੱਗਾ ਆਉਂਦਾ ਹੈ, ਉਹਨਾਂ ਦਾ ਉਚਾਰਨ ਕਰਨਾ ਥੋੜ੍ਹਾ ਜਿਹਾ ਕਠਿਨ ਹੋ ਜਾਂਦਾ ਹੈ। ਸੋ ਅੱਜ ਆਪਾਂ ਇਹਨਾਂ ਤਿੰਨਾਂ ਸ਼ਬਦਾਂ ਦੀ ਸੰਥਿਆ ਕਰਨੀ ਹੈ। ਸਹਿਸਕ੍ਰਿਤੀ ਦੀ ਇਹ ਸ਼ਬਦ ਨੇ ਸਾਰੇ ਜੋ ਤੁਸੀਂ ਵੇਖ ਰਹੇ ਹੋ। ਐੜਾ ਨੰਨੇ ਸਿਹਾਰੀ ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਪਰ ਆਮ ਸੰਗਤਾਂ ਨੂੰ ਹਾਹਾ ਸਮਝ ਲੈਂਦੇ ਆ ਕਿ ਹਾਹਾ ਲੱਗਾ ਹੈ। ਸੰਗਤ ਜੀ, ਹਾਹੇ ਦੀ ਬਣਾਵਟ ਜਿਹੜੀ ਇਸ ਤਰ੍ਹਾਂ ਨਹੀਂ ਹੋਵੇਗੀ, ਤੁਸੀਂ ਧਿਆਨ ਰੱਖਣਾ ਜਦੋਂ ਗੁਰਬਾਣੀ ਦਾ ਉਚਾਰਨ ਕਰਨਾ ਹੈ, ਜੇ ਤਾਂ ਇਸ ਤਰ੍ਹਾਂ ਬਣਾਵਟ ਹੈ ਤੇ ਉਹ ਅੱਧੇ ਜਈਏ ਦੀ ਬਣਾਵਟ ਹੋਵੇਗੀ, ਭਾਵ ਉਹਦਾ ਜਈਆ ਹੋਵੇਗਾ। ਜੇ ਇਸ ਦਾ ਮੂੰਹ ਇਸ ਪਾਸੇ ਹੈ, ਜਿਵੇਂ ਆਪਾਂ ਇੰਗਲਿਸ਼ ਦੀ ਜੇ ਪਾਉਣੇ ਆ ਜਾਂ ਹਾਹਾ ਪਾਉਣੇ ਆ, ਉਸ ਪਾਸੇ ਮੂੰਹ ਹੈ ਤੇ ਸਮਝ ਲਓ ਕਿ ਅੱਧਾ ਹਾਹਾ ਲੱਗਾ ਥੱਲੇ। ਜੇ ਇਸ ਦਾ ਮੂੰਹ ਇਸ ਤਰ੍ਹਾਂ ਬਣਿਆ ਹੋਇਆ ਹੈ ਜਿਵੇਂ ਤੁਸੀਂ ਹੁਣ ਵੇਖ ਰਹੇ ਹੋ, ਇਹ ਅੱਧੇ ਜਈਏ ਨੇ। ਗੁਰਬਾਣੀ ਵਿੱਚ ਕਿਤੇ ਵੀ ਆਉਂਦੇ ਨੇ, ਉਸ ਦਾ ਉਚਾਰਨ ਅੱਧੇ ਜਈਆ ਦਾ ਜਿਹੜਾ ਸ਼ਬਦ ਬਣੇਗਾ ਐੜਾ ਮੁਕਤਾ। ਉਹ ਲਗਾ ਮਾਤਰਾ ਦੇ ਹਿਸਾਬ ਨਾਲ ਉਹਨੇ ਅੱਖਰ ਬਣ ਜਾਣਾ। ਜੇ ਕੋਈ ਲਗਾ ਮਾਤਰਾ ਲੱਗੀ ਹੋਈ, ਉਸ ਹਿਸਾਬ ਨਾਲ ਉਹਨੇ ਅੱਖਰ ਜਾ ਕੇ ਬਣਨਾ। ਵੈਸੇ ਤਾਂ ਅੱਧੇ ਜਈਏ ਦਾ ਐੜਾ ਮੁਕਤਾ ਹੀ ਬਣਦਾ ਆ, ਖਾਸ ਕਰਕੇ। ਐੜਾ ਨੰਨੇ ਸਿਹਾਰੀ ਤੱਤੇ ਦੇ ਪੈਰ ਵਿੱਚ ਅੱਧਾ ਜਈਆ, ਇਸ ਦਾ ਉਚਾਰਨ ਐੜਾ ਨੰਨੇ ਸਿਹਾਰੀ ਉੱਤੇ ਅਧਕ ਲਾ ਕੇ ਤੱਤੇ ਸਿਹਾਰੀ ਐੜਾ ਮੁਕਤਾ। ਅਨਿੱਤਿ, ਅਨਿੱਤਿ, ਅਨਿੱਤਿਆ ਨਹੀਂ ਕਹਿਣਾ। ਜੇ ਅਨਿੱਤਿਆ ਕਹਿੰਦੇ ਆ ਤੇ ਐੜੇ ਕੰਨਾ ਲੱਗਦਾ, ਐੜੇ ਕੰਨਾ ਲਾ ਕੇ ਉਚਾਰਨ ਨਹੀਂ ਕਰਨਾ, ਐੜਾ ਮੁਕਤਾ ਛੱਡ ਦੇਣਾ, ਐੜਾ ਮੁਕਤਾ ਅ, ਇਸ ਤਰ੍ਹਾਂ ਅਨਿੱਤਿ, ਅਨਿੱਤਿ, ਇਸ ਤਰ੍ਹਾਂ ਉਚਾਰਨ ਕਰਨਾ। ਬੱਬੇ ਸਿਹਾਰੀ ਗੱਗਾ ਸੱਸੇ ਨੂੰ ਬਿਹਾਰੀ ਧੱਦੇ ਦੇ ਸਿਹਾਰੀ ਐੜੇ ਦੇ ਥੱਲੇ ਜਈਆ ਲੱਗਾ, ਇੱਥੇ ਜਿਹੜਾ ਉਚਾਰਨ ਬਣੇਗਾ ਬਖਸ਼ੀਦਿ, ਬਖਸ਼ੀਦਿ, ਬੱਬੇ ਸਿਹਾਰੀ ਗੱਗਾ ਸੱਸੇ ਬਿਹਾਰੀ ਧੱਦੇ ਸਿਹਾਰੀ ਐੜਾ ਮੁਕਤਾ। ਇਹ ਜਿਹੜਾ ਅੱਧਾ ਜਈਆ ਲੱਗਾ ਹੈ, ਇੱਥੇ ਐੜਾ ਮੁਕਤਾ ਬਣ ਜਾਣਾ। ਇਹ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖੇ ਹੋਏ ਸ਼ਬਦ ਨੇ ਜਿਹੜੇ ਤੁਸੀਂ ਤਿੰਨੇ ਵੇਖ ਰਹੇ ਹੋ, ਗੁਰਬਾਣੀ ਵਿੱਚ ਲਿਖੇ ਹੋਏ ਨੇ, ਪਰ ਉਚਾਰਨ ਵਾਸਤੇ ਆਪਾਂ ਇਹ ਸ਼ਬਦ ਲਿਖੇ ਹੋਏ ਨੇ। ਬੱਬੇ ਸਿਹਾਰੀ ਗੱਗਾ ਸੱਸੇ ਬਿਹਾਰੀ ਧੱਦੇ ਸਿਹਾਰੀ ਥੱਲੇ ਅੱਧਾ ਜਈਆ, ਉਚਾਰਨ ਕਰਨਾ ਬਿਗਸੀਦਿ, ਬਿਗਸੀਦਿ, ਇਸ ਤਰ੍ਹਾਂ ਉਚਾਰਨ ਕਰਨਾ, ਬਿਗਸੀਦਿਆ ਨਹੀਂ ਕਹਿ ਦੇਣਾ ਕਿ ਲੰਮਾ ਉਚਾਰਨ ਨਹੀਂ ਕਰਨਾ, ਐੜਾ ਮੁਕਤਾ ਹੀ ਉਚਾਰਨ ਕਰਨਾ, ਬਿਗਸੀਦਿ।
ਅੱਗੇ ਆ ਗਿਆ ਬੱਬਾ ਸੱਸੇ ਸਿਹਾਰੀ, ਉੱਤੇ ਟਿੱਪੀ, ਅੱਗੇ ਥੱਲੇ ਅੱਧਾ ਜਈਆ ਲੱਗਾ, ਅੱਗੇ ਤੱਤਾ ਲੱਗਾ। ਇਸ ਦਾ ਜਿਹੜਾ ਉਚਾਰਨ ਹੈ ਬੱਬਾ ਸੱਸੇ ਸਿਹਾਰੀ, ਜਿਹੜੀ ਇੱਥੇ ਟਿੱਪੀ ਸੱਸੇ ਦੇ ਪਈ ਏ ਉਹ ਹਮੇਸ਼ਾ ਹੀ ਪੈਰ ਵਾਲੇ ਅੱਖਰ ਦੇ ਜਾ ਕੇ ਲੱਗਦੀ ਹੁੰਦੀ ਏ। ਇੱਥੇ ਪੈਰ ਵਿੱਚ ਜਈਆ ਲੱਗਾ, ਇੱਥੇ ਐੜਾ ਮੁਕਤਾ ਬਣ ਜਾਣਾ ਤੇ ਉੱਤੇ ਟਿੱਪੀ ਪੈ ਜਾਣੀ ਐੜੇ ਦੀ ਤੇ ਤੱਤਾ। ਜਿਹੜੀ ਸੱਸੇ ਨੂੰ ਟਿੱਪੀ ਹੈ ਉਹ ਐੜੇ ਟਿੱਪੀ ਚੱਲ ਜਾਣੀ ਜਾ ਕੇ, ਤੇ ਉਚਾਰਨ ਹੋ ਜਾਣਾ ਬਸਿਅੰਤ, ਬਸਿਅੰਤ, ਬੱਬਾ ਸੱਸੇ ਸਿਹਾਰੀ, ਬਸਿਅੰਤ, ਬਸਿਅੰਤ ਉਚਾਰਨ ਕਰਨਾ। ਅਨਿੱਤਿ, ਅਨਿੱਤਿ, ਬਗਸੀਦਿ, ਬਗਸੀਦਿ, ਬਸਿਅੰਤ, ਬਸਿਅੰਤ ਉਚਾਰਨ ਕਰਨਾ, ਬਸੰਤ ਨਹੀਂ ਕਹਿਣਾ। ਬਸੰਤ ਹੋਵੇਗਾ ਜੇ ਐੜਾ ਨਾ ਲੱਗਾ ਹੋਵੇਗਾ, ਕਿਉਂਕਿ ਇੱਥੇ ਥੱਲੇ ਅੱਧਾ ਜਈਆ ਲੱਗਾ ਹੈ, ਇੱਥੇ ਐੜਾ ਮੁਕਤਾ ਬਣੇਗਾ, ਬਸਿਅੰਤ, ਬਸਿਅੰਤ ਉਚਾਰਨ ਕਰਨਾ ਹੈ। ਸੋ ਸਾਰੀ ਸੰਥਿਆ ਜਿਹੜੀ ਸਹਿਸਕ੍ਰਿਤੀ ਦੀ, ਭੱਟਾਂ ਦੇ ਸਵਈਏ, ਪੰਜ ਬਾਣੀਆਂ ਸੰਥਿਆ, ਹੋਰ ਵੀ ਮਹਿੰਗੇ ਸ਼ਬਦਾਂ ਦੀ ਸੰਥਿਆ YouTube ਦੀ ਪਲੇਲਿਸਟ ਬਣੀ ਹੋਈ ਹੈ, ਉੱਥੇ ਸਾਰੀ ਸੰਥਿਆ ਅਸੀਂ ਪਾਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।